ਮੌਜੂਦ ਹੈ ਪਿੰਡ ਸ਼ਿਕਾਰ ਮਾਛੀਆਂ ਜਾਂ ਹਲਕਾ ਡੇਰਾ ਬਾਬਾ ਨਾਨਕ ਦੇ। ਇੱਥੋਂ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਲਵਪ੍ਰੀਤ ਸਿੰਘ ਤੂਫਾਨ ਜੀ ਵੀ ਇੱਥੇ ਪਹੁੰਚੇ ਨੇ। ਗੱਲਬਾਤ ਕਰਦੇ। ਹਾਂਜੀ, ਲਵਪ੍ਰੀਤ ਜੀ, ਸਾਰੇ ਹਲਕੇ ਦਾ ਤੁਸੀਂ ਦੌਰਾ ਕੀਤਾ ਅੱਜ ਵੱਖ-ਵੱਖ ਪੋਲਿੰਗ ਬੂਥਾਂ ਦਾ, ਕਿਸ ਤਰ੍ਹਾਂ ਦਾ ਲੱਗ ਰਿਹਾ ਜੀ?
ਬਹੁਤ ਚੜ੍ਹਦੀ ਕਲਾ ਵਾਲਾ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਵੋਟਰਸ ਅੱਗੇ ਇਹੋ ਅਪੀਲ ਕਰਦਾ, ਸਾਰੀਆਂ ਸੰਗਤਾਂ ਆਪਾਂ ਸੰਗਤ ਦੇ ਰੂਪ 'ਚ ਵੇਖਦੇ ਆ ਵੀ ਕੋਈ ਕਿਸੇ ਨਾਲ ਖਹਿਬਾਜੀ ਜਾਂ ਸਾਡੇ ਵੀ ਜਿਹੜੇ ਸਮਰਥਕ ਵਾ, ਜਿਹੜੇ ਆਪਾਂ ਨੂੰ ਸਪੋਰਟ ਕਰ ਰਹੇ ਆ, ਕਿਸੇ ਨਾਲ ਖਹਿਬਾਜੀ, ਤਲਖੀ, ਕਿਸੇ ਨਾਲ ਗਲਤ ਸ਼ਬਦਾਵਲੀ ਨਹੀਂ। ਹਰ ਇੱਕ ਦਾ ਪਿਆਰ, ਪ੍ਰੇਮ, ਸਤਿਕਾਰ ਕਰਨਾ ਆ। ਠੀਕ ਹੈ ਜੀ। ਜੇ ਕੋਈ ਮਾੜਾ ਚੰਗਾ ਵੀ ਬੋਲਣਾ, ਉਹਨੂੰ ਕਹਿਣਾ ਵੀ ਭਾਈ ਆਹ ਵੇਖੋ ਤੇਰੇ ਅੱਗੇ, ਹਨਾ, ਵੀ ਆਪਾਂ ਪ੍ਰੇਮ ਪਿਆਰ ਵਾਲੇ ਜਿਹੜੇ ਆ ਸੁਨੇਹੇ ਲੈ ਕੇ ਜਾਂਦੇ ਆ। ਤੇ ਜਿੱਥੇ ਕਿਤੇ ਜਾ ਰਹੇ ਆ, ਇੱਜ਼ਤ, ਮਾਣ, ਵਡਿਆਈ, ਸਭ ਤੋਂ ਵੱਡੀ ਗੱਲ ਤੁਹਾਡਾ ਸਤਿਕਾਰ ਹੋ ਰਿਹਾ ਤੇ ਪ੍ਰੇਮ ਕਰ ਰਹੇ ਆ ਲੋਕ। ਤੇ ਇਸ ਤੋਂ ਵੱਡੀ ਗੱਲ ਕੀ ਹੈ ਨਾ ਵੀ ਪ੍ਰੇਮ ਕਰਦੇ, ਕਹਿਣ ਦੀ ਲੋੜ ਹੀ ਨਹੀਂ ਕਿਸੇ ਨੂੰ ਪੈ ਰਹੀ। ਚੜ੍ਹਦੀ ਕਲਾ ਹੋ ਰਹੀ।
ਆਪਣੇ ਮੁਕਾਬਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ ਸਾਰੇ?
ਦੇਖੋ ਜੀ, ਮੁਕਾਬਲਾ ਜਿਹੜਾ ਇਸ ਟਾਈਮ ਜਿਹੜਾ ਨਾ ਡੇਰਾ ਬਾਬਾ ਨਾਨਕ ਹਲਕੇ ਦੀਆਂ ਜਿਹੜੀਆਂ ਸੰਗਤਾਂ ਵਾ, ਉਹਨਾਂ ਦੇ ਹੱਥ ਵੱਸ ਤੇ ਬਾਬੇ ਨਾਨਕ ਦੇ ਅੱਗੇ ਆ। ਬਾਬੇ ਨਾਨਕ ਦੀ ਪੰਥਕ ਸੀਟ ਆ। ਸਾਨੂੰ ਲੋਕਾਂ ਦੇ ਉੱਤੇ ਇੰਨਾ ਕੁ ਭਰੋਸਾ ਨਾ ਵੀ ਲੋਕ ਬਿਨਾਂ ਕਹੇ ਤੇ ਜੇ ਅੱਧੀ ਆਵਾਜ਼ ਦੇ ਨਾਲ ਬਿਨਾਂ ਕਹੇ ਤੇ ਨੌਜਵਾਨ ਜਿਹੜਾ ਤੁਰ ਰਿਹਾ ਵਾ ਪਹਿਲੇ ਦਿਨ ਤੋਂ ਹੀ ਸਾਡੇ ਨਾਲ, ਤੇ ਅੱਜ ਸਾਨੂੰ ਹੁਣ ਪੂਰਨ ਭਰੋਸਾ ਵਾ ਵੀ ਕਹਿਣ ਦੀ ਵੀ ਲੋੜ ਨਹੀਂ ਪੈ ਰਹੀ ਤੇ ਮਤਲਬ ਲੋਕ ਆਪ ਮੁਹਾਰੇ ਸਾਡੇ ਬੂਥ ਵੀ ਲਾ ਰਹੇ ਆ ਤੇ ਆਪ ਮੁਹਾਰੇ ਕੰਪੇਨ ਵੀ ਕਰ ਰਹੇ ਆ।
ਤੂਫਾਨ ਸਿੰਘ ਜੀ, ਹਲਕਾ ਡੇਰਾ ਬਾਬਾ ਨਾਨਕ ਚ ਆਮ ਆਦਮੀ ਪਾਰਟੀ, ਕਾਂਗਰਸ ਵੱਲੋਂ ਇੱਕ ਦੂਜੇ ਉੱਪਰ ਨਸ਼ਾ, ਪੈਸਿਆਂ ਦਾ ਕਾਫੀ ਦੋਸ਼ ਲੱਗੇ, ਇਹਨਾਂ ਦੋਵਾਂ ਪਾਰਟੀਆਂ ਨੇ ਇੱਕ ਦੂਜੇ ਉੱਪਰ ਆਪਣੇ ਲਾਏ।
ਤੇ ਇਸ ਤੋਂ ਵੱਡੀ ਕਿੱਡੀ ਕੁ ਵੱਡੀ ਗੱਲ ਹੋਈ? ਦੇਖੋ ਜੀ, ਸਭ ਤੋਂ ਪਹਿਲਾਂ ਜੇ ਕਿਸੇ ਤੁਸੀਂ ਹਲਕੇ 'ਚ ਚੰਗੇ ਕੰਮ ਕੀਤੇ ਆ ਨਾ, ਫੇਰ ਤੁਹਾਨੂੰ ਕਿਸੇ ਦੀ ਵੋਟ ਖਰੀਦਣ ਦੀ ਲੋੜ ਨਹੀਂ ਪੈਣੀ, ਤੁਹਾਨੂੰ ਪੈਸੇ ਦੇਣ ਦੀ ਲੋੜ ਨਹੀਂ ਪੈਣੀ, ਲੋਕਾਂ ਨੇ ਤੁਹਾਨੂੰ ਆਪ ਪਾ ਦੇਣੀ ਆ। ਜੇ ਤੁਹਾਡਾ ਬੰਦੇ ਦਾ ਬੰਦਾ ਨਹੀਂ ਬੋਲਦਾ, ਬੰਦੇ ਦਾ ਕੰਮ ਬੋਲਦਾ ਹੁੰਦਾ, ਨਾ ਪੈਸਾ ਬੋਲਦਾ ਤੇ ਨਾ ਸ਼ਰਾਬ ਬੋਲੇਗੀ। ਵੋਟ ਤੰਤਰ ਦੇ ਵਿੱਚ ਸ਼ਰਾਬ, ਪੈਸਾ ਧੇਲਾ, ਲਾਲਚ ਕਿਸੇ ਵੀ ਤਰੀਕੇ ਦੇ ਨਾਲ, ਇਹ ਤੇ ਕਹਿੰਦੇ ਆ ਵੀ ਮਤਲਬ ਡੈਮੋਕ੍ਰੇਟਿਕ ਤਰੀਕਾ ਦਾ ਜਿਹੜਾ ਘਾਣ ਵਾ, ਇੱਕ ਹਿਸਾਬ ਦਾ ਕਾਨੂੰਨ ਦੀ ਉਲੰਘਣਾ ਵਾ। ਤੇ ਜਦੋਂ ਗੌਰਮੈਂਟ, ਸਰਕਾਰ, ਮੌਜੂਦਾ ਸਰਕਾਰ ਜਾਂ ਵਿਰੋਧੀ ਧਿਰ ਜਿਹੜੀ ਆ, ਉਹ ਖੁਦ ਕਾਨੂੰਨ ਤੋੜੇਗੀ, ਤਾਂ ਫਿਰ ਦੱਸੋ ਡੈਮੋਕ੍ਰੇਸੀ ਕਿੱਥੇ ਰਹਿ ਗਈ? ਨਿਰਪੱਖ ਚੋਣਾਂ ਹੋਣੀਆਂ ਚਾਹੀਦੀਆਂ ਆ, ਨਿਰਪੱਖ। ਆ ਜਿਹੜੇ ਨੌਜਵਾਨ ਤੁਹਾਡੇ ਸਾਹਮਣੇ 6-6 ਫੁੱਟੇ ਤੁਰੇ ਫਿਰਦੇ ਆ, ਨਾ ਤੇ ਇਹਨਾਂ ਨੂੰ ਕਿਸੇ ਸ਼ਰਾਬ ਦਾ ਲਾਲਚ ਆ, ਨਾ ਕਿਸੇ ਪੈਸੇ ਧੇਲੇ ਦਾ। ਸਾਡੇ ਨਾਲ ਵੀ ਜਦੋਂ ਆਪ ਮੁਹਾਰੇ ਤੁਰ ਰਹੇ ਆ ਤੇ ਤੁਸੀਂ ਚੰਗੇ ਕੰਮ ਕਰੋ, ਤੁਹਾਨੂੰ ਪੈਸੇ ਧੇਲੇ ਦੇਣ ਦੀ ਲੋੜ ਹੀ ਨਹੀਂ ਪੈਣੀ। ਠੀਕ ਆ, ਜਿਹੜਾ ਪੈਸੇ ਧੇਲੇ ਦੇ ਕੇ, ਮਤਲਬ ਇੱਥੇ ਸਾਡੇ ਨਾਲ ਦੋ ਤਿੰਨ ਗੱਡੀਆਂ ਆਈਆਂ ਤੇ ਇੱਥੇ ਸਾਡੇ ਨਾਲ ਤਲਖੀ ਦੇ ਵਿੱਚ ਮਾੜਾ ਮਾਹੌਲ ਹੋ ਗਿਆ ਜੀ, ਤੁਸੀਂ ਉਹ ਕਰ ਰਹੇ ਹੋ। ਤੇ ਇੱਥੇ ਜਿਹੜੇ ਬੀਜੇਪੀ ਦੇ ਉਮੀਦਵਾਰ ਨੇ, ਉਹ 13-13, 14-14 ਗੱਡੀਆਂ ਦੇ ਜਿਹੜੇ ਆ ਕਾਫਲਾ ਲੈ ਕੇ ਜਾ ਰਹੇ ਆ। ਫਿਰ ਗੱਲ ਸਿਰਫ ਇਹੋ ਹੀ ਆ ਜਾਂਦੀ ਹੈ ਨਾ ਵੀ ਤੁਹਾਡੇ ਹੱਥ ਰਾਜ ਭਾਗ ਵਾ, ਹੈਨਾ, ਵੀ ਸਿੱਖ ਜਿਹੜੇ ਆ ਕਿਸੇ ਵੀ ਤਰੀਕੇ ਦੇ ਖਿੱਤੇ ਦੇ ਵਿੱਚ ਉਹਨਾਂ ਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾਵੇਗਾ। ਉਹ ਹਾਲਾਤ ਵਾ ਹੋ ਰਹੇ।
ਤੂਫਾਨ ਜੀ, ਸੁੱਚਾ ਸਿੰਘ ਲੰਗਾਹ ਨੇ ਆਮ ਆਦਮੀ ਪਾਰਟੀ ਦਾ ਝੰਡਾ ਚੁੱਕ ਲਿਆ ਜੀ।
ਮੈਂ ਤੇ ਉਹਨਾਂ ਨੂੰ ਇਹ ਬੇਨਤੀ ਕਰਦਾ ਵੀ ਪਹਿਲੇ ਨੰਬਰ ਦੇ ਉੱਤੇ ਉਹਨਾਂ ਤੇ ਪੰਥਕ ਵਾਲਾ ਟੈਗ ਖਤਮ ਹੋ ਗਿਆ ਹੁਣ ਉਹਨਾਂ ਤੋਂ।
ਮੈਂ ਪਹਿਲਾਂ ਨਹੀਂ ਸੀ ਆਪਾਂ ਕਿਸੇ ਨੂੰ ਕੁਝ ਕਹਿੰਦੇ, ਪਰ ਜਿਹੜਾ ਪੰਥਕ ਵਾਲਾ ਉਹ ਕਹਿ ਰਹੇ ਸੀ ਵੀ ਆਪਾਂ ਪੰਥ ਵਾਂ ਜੀ, ਪੰਥਕ ਵਾ, ਅੱਜ ਪੰਥਕ ਵਾਲਾ ਚਿਹਰਾ ਜਿਹੜਾ ਉਹ ਮਹਾਰਾਜ ਨੇ ਜਿਹੜਾ ਉਹਨਾਂ ਛਾਨਣੀ ਲਾਈ ਹੈ, ਉਹ ਛਾਨਣੀ ਦੇ ਵਿੱਚੋਂ ਜਿਹੜਾ ਉਹਨਾਂ ਵੱਖ ਹੋ ਗਿਆ ਕੰਮ, ਪੰਥਕ ਵਾਲਾ ਮੁਖੌਟਾ ਜਿਹੜਾ ਉਹ ਪਾਸੇ ਹੋ ਗਿਆ। ਅੱਜ ਕੱਲ੍ਹ ਜਿਹੜੇ ਦਿੱਲੀ ਦੇ ਦਲਾਲ ਜਿਨ੍ਹਾਂ ਨੇ ਸਿੱਖੀ ਦਾ ਘਾਣ ਕੀਤਾ, ਪੰਜਾਬ ਨੂੰ ਲੁੱਟਾਂ ਖੋਹਾਂ ਕੀਤੀਆਂ ਸ਼ੁਰੂ ਤੋਂ, ਤੇ ਜਿਹੜੇ ਹੁਣ ਬਦਲਾਅ ਲੈ ਕੇ ਆਏ ਸੀ, ਜਿਨ੍ਹਾਂ ਨੇ ਡਿਬਰੂਗੜ੍ਹ NSA ਲਾਈਆਂ, ਭੈੜੀਆਂ ਭੈੜੀਆਂ ਧਾਰਾਵਾਂ ਤੇ ਲੁੱਟਮਾਰ ਕੀਤੀ ਤੇ ਸ਼ਰੇਆਮ ਗੈਂਗਸਟਰ ਤੇ ਧਮਕੀਆਂ ਜੇਲ੍ਹਾਂ ਚੋਂ ਦੇ ਰਹੇ ਤੇ ਕਤਲੇਆਮ ਹੋ ਰਿਹਾ ਵਾ। ਜੇ ਆਪਾਂ ਅਕਾਲੀ ਹੋ ਕੇ ਉਹਨਾਂ ਦਾ ਸਾਥ ਦੇਵਾਂਗੇ ਤਾਂ ਫਿਰ ਵੇਖੋ ਜੀ, ਫਿਰ ਪੰਥ ਕਿੱਥੇ ਰਹਿ ਗਿਆ ਜੀ? ਆਪਾਂ ਪੰਥ ਨੂੰ ਕਿਸ ਕਿਸ ਝੋਲੀ 'ਚ ਪਾਵਾਂਗੇ? ਸੋ ਪਹਿਲੀ ਗੱਲ ਤੇ ਉਹਨਾਂ ਨੂੰ ਪੰਥ ਦੇ ਨਾਲ ਖੜਨਾ ਚਾਹੀਦਾ ਹੈ। ਜਿਹੜੀ ਉਹਨਾਂ ਦੇ ਇੱਕ ਲੱਗਾ ਨਾ ਦਾਗ, ਉਹ ਬਹੁਤ ਸੋਹਣਾ ਸਮਾਂ ਸੀ ਲੰਗਾਹ ਸਾਹਿਬ ਹੋਣਾਂ ਤੋਂ ਇਹ ਦਾਗ ਧੋਪਣ ਦਾ, ਜੇ ਪੰਥ ਦੇ ਨਾਲ ਖੜ ਜਾਂਦੇ। ਪਰ ਗੱਲ ਇਹ ਆ ਵੀ ਸਟੇਟ, ਇੰਡੀਅਨ ਸਟੇਟ, ਭਾਰਤ ਸਰਕਾਰ ਕਦੇ ਵੀ ਨਹੀਂ ਬਰਦਾਸ਼ਤ ਕਰੇਗੀ ਵੀ ਕੋਈ ਸਿੱਖ ਚਿਹਰਾ ਅੱਗੇ ਆਵੇ। ਇਸ ਕਰਕੇ ਉਹਨਾਂ ਨੇ ਸਾਡੇ ਵਿੱਚ ਜਿਹੜੇ ਆ ਉਹਨਾਂ ਨੂੰ ਵਰਗਲਾ ਕੇ ਤੇ ਸਾਡਿਆਂ ਨੇ ਜਦੋਂ ਉਹਨਾਂ ਨੂੰ ਹਮਾਇਤ ਕਰਨੀ, ਫਿਰ ਆਪਾਂ ਪੰਥਕ ਵਾਲਾ ਮੈਂ ਕਹਿੰਦਾ ਹੁਣ ਦੁਬਾਰਾ ਵਿਚਾਰ ਕਰੀਏ ਹੀ ਨਾ, ਫਿਰ ਪੰਥਕ ਵਾਲਾ ਕੰਮ ਨਹੀਂ ਰਹਿ ਗਿਆ। ਹੁਣ ਤੇ ਆਪਾਂ ਸਿੱਧਾ ਕਰੀਏ ਦਿੱਲੀ ਨੂੰ ਨਮਸਤੇ ਕਰਿਆ ਕਰੀਏ। ਤੇ ਸਾਡਾ ਮੁੱਖ ਭਾਵੇਂ ਅਸੀਂ ਹਾਰ ਜਾਈਏ ਤੇ ਸਾਡੀ ਦੁਨਿਆਵੀ ਤੌਰ ਤੇ ਹਾਰ ਹੋ ਸਕਦੀ ਆ, ਤੇ ਅਖਲਾਕੀ ਤੌਰ ਤੇ ਸਾਡੀ ਜਿੱਤ ਵਾ। ਆ ਜਿਹੜੇ ਨੌਜਵਾਨ ਜਿਹੜੇ ਖੜੇ ਆ ਤੇ ਲੋਕ ਜਿਹੜੇ ਪ੍ਰੇਮ ਕਰ ਰਹੇ ਆ, ਸਾਡਾ ਮੁੱਖ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਨੂੰ ਹੋਏਗਾ, ਸਾਡੀ ਪਿੱਠ ਦਿੱਲੀ ਵੱਲ ਨੂੰ ਹੋ ਸਕਦੀ, ਦਿੱਲੀ ਵੱਲ ਨੂੰ ਮੂੰਹ ਨਹੀਂ ਸਾਡਾ ਹੋਏਗਾ। ਤੇ ਜਿਨ੍ਹਾਂ ਦੇ ਦਿੱਲੀ ਵੱਲ ਮੂੰਹ ਆ ਤੇ ਅਕਾਲ ਤਖਤ ਸਾਹਿਬ ਨੂੰ ਵੱਲ ਨੂੰ ਪਿੱਠ ਵਾ, ਤੇ ਹੁਣ ਸੰਗਤਾਂ ਨੇ ਆਪੇ ਪਛਾਣ ਲੈਣਾ ਵੀ ਪੰਥ ਕਿਹੜਾ ਵਾ। ਹਾਂਜੀ।
ਇਹ ਸਨ ਜੀ ਲਵਪ੍ਰੀਤ ਸਿੰਘ ਤੂਫਾਨ, ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਹਲਕਾ ਡੇਰਾ ਬਾਬਾ ਨਾਨਕ ਤੋਂ, ਜਿਨ੍ਹਾਂ ਨੇ ਕਿਹਾ ਕਿ ਜਿਹੜੇ ਆਪ ਮੁਹਾਰੇ ਹੋ ਕੇ ਜਿਹੜੇ ਨੌਜਵਾਨ ਅਕਾਲੀ ਦਲ ਮਾਨ ਨਾਲ ਤੁਰੇ ਨੇ, ਜੁੜੇ ਨੇ, ਇਹ ਅਸਲ ਅਕਾਲੀ ਦਲ ਹੈ। ਤੇ ਜਿਹੜੇ ਸੁੱਚਾ ਸਿੰਘ ਲੰਗਾਹ ਬਾਰੇ ਉਹਨਾਂ ਕਿਹਾ ਕਿ ਉਹਨਾਂ ਨੇ ਦਿੱਲੀ ਵੱਲ ਨੂੰ ਮੂੰਹ ਕਰ ਲਿਆ, ਉਹ ਜਿਹੜੇ ਨੇ ਉਹਨਾਂ ਨੂੰ ਆਪਣੇ ਤੋਂ ਪੰਥਕ ਦਾ ਟੈਗ ਜਿਹੜਾ ਹਟਾ ਲੈਣਾ ਚਾਹੀਦਾ। ਤੇ ਉਹਨਾਂ ਨੇ ਇਹ ਵੀ ਕਿਹਾ ਵੀ ਉਹਨਾਂ ਦਾ ਜਿਹੜਾ ਮੁਕਾਬਲਾ ਹੈ ਉਹ ਕਿਸੇ ਨਾਲ ਨਹੀਂ ਮੰਨਦੇ ਤੇ ਆਪ ਮੁਹਾਰੇ ਹੋ ਕੇ ਨੌਜਵਾਨ ਉਹਨਾਂ ਦੇ ਨਾਲ ਤੁਰੇ ਨੇ।